ਤੇ ਮਾਤਾ ਜੀ ਦੀ ਆਵਾਜ਼ ਦੇ ਵਿੱਚ ਦਮ ਵੀ ਬਹੁਤ ਆ ਤੇ ਆਵਾਜ਼ ਸੋਹਣੀ ਵੀ ਬਹੁਤ ਆ। ਇਹਨਾਂ ਨੇ ਮੈਨੂੰ ਪਹਿਲਾਂ ਗਾਣਾ ਵੀ ਸੁਣਾਇਆ ਤੇ ਆਪਾਂ ਚਲੋ ਤੁਹਾਨੂੰ ਵੀ ਦੋ ਕੁ ਲਾਈਨਾਂ ਮਾਤਾ ਜੀ, ਤੁਸੀਂ ਕੈਮਰੇ ਦੇ ਸਾਹਮਣੇ ਵੀ ਬੋਲੋ।
ਆਪਣਾ ਖਾਣ ਪੀਣ ਦਾ ਕੰਮ ਆਪੇ ਕਰਨੀ ਆਂ ਤੇ ਕੰਮ ਕਰਦਿਆਂ ਮੈਂ ਆਪਣੇ ਕੱਪੜੇ ਆਪੇ ਧੋਨੀ ਆਂ, ਆਪਣੇ ਘਰ ਦੀ ਸਫਾਈ ਆਪੇ ਕਰਨੀ ਆਂ। ਉਹ ਗਰਾਊਂਡ ਫਲੋਰ ਤੇ ਰਹਿੰਦੇ ਨੇ, ਮੈਂ ਫਸਟ ਫਲੋਰ ਤੇ ਰਹਿੰਦੀ ਆਂ ਇਕੱਲੀ। ਜੀ। ਮੇਰੇ ਹਸਬੈਂਡ ਹਿਮਾਚਲ ਪੁਲਿਸ ਵਿੱਚ ਸਨ।
ਠੀਕ ਹੈ ਜੀ।
ਤੇ ਪਹਿਲੇ ਪਹਿਲੇ ਬਸ ਉਹਨਾਂ ਬਾਰੇ ਮੈਂ ਹੋਰ ਨਹੀਂ ਕੁਛ ਕਹਿੰਦੀ। ਔਰ ਖੂਨ ਦੇ ਰਿਸ਼ਤੇ ਜਿਹੜੇ ਨੇ ਉਹ ਭੁਲਾ ਦਿੱਤੇ ਨੇ ਇਹ ਮੋਬਾਈਲਾਂ ਨੇ। ਜੀ। ਨਿੰਦਿਆ ਵੀ ਨਹੀਂ ਜਾ ਸਕਦਾ ਮੋਬਾਈਲ ਨੂੰ, ਫਾਇਦੇ ਵੀ ਬਹੁਤ ਨੇ।
ਇਹ ਕਿੰਨੀ ਖੁਸ਼ੀ ਪਹਿਲਾਂ ਤੁਸੀਂ ਸਾਂਭੀ, ਫਿਰ ਚਿੱਠੀ 'ਚ ਲਿਖੀ, ਫਿਰ ਉੱਥੇ ਕਿੱਦਣ ਪਹੁੰਚੀ, ਫਿਰ ਉਹਨਾਂ ਨੂੰ ਪਤਾ ਲੱਗਿਆ, ਸਾਰਾ ਤੁਸੀਂ ਸਫ਼ਰ ਦੇਖਿਆ ਹੋਇਆ ਵਾ। ਤੇ ਤੁਹਾਨੂੰ ਕਿੱਦਾਂ ਦਾ ਲੱਗਦਾ, ਉਹ ਮਾਹੌਲ ਵਧੀਆ ਸੀਗਾ ਕਿ ਅੱਜ ਵਾਲਾ?
ਪਰ ਮੈਨੂੰ ਸਾਈਕਲ ਚਲਾਉਣ 'ਚ ਕੋਈ ਦਿੱਕਤ ਨਹੀਂ ਸੀ ਹੁੰਦੀ। ਮੈਨੂੰ ਖੁਸ਼ੀ ਬਹੁਤ ਸੀ ਕਿ ਮੈਂ ਟੀਚਰ ਲੱਗ ਗਈ ਹਾਂ, ਮੈਨੂੰ ਪੈਸੇ ਮਿਲਦੇ ਨੇ, ਮੈਨੂੰ ਤਨਖਾਹ ਮਿਲਦੀ ਹੈ, ਮੈਂ ਆਪਣੇ ਘਰ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਰੂਪ ਬਲੌਗਰ ਤੇ। ਤੇ ਫਰੈਂਡ, ਅੱਜ ਵਾਲੀ ਵੀਡੀਓ ਬਹੁਤ ਖਾਸ ਹੋਣ ਵਾਲੀ ਆ। ਅੱਜ ਵਾਲੀ ਵੀਡੀਓ ਆਪਾਂ ਲੈ ਕੇ ਆਏ ਇੱਕ ਇਹੋ ਜਿਹੀ ਸ਼ਖਸੀਅਤ ਦੇ ਉੱਤੇ ਕਿ ਜਿਹੜੇ ਬਹੁਤ ਹੀ, ਇਹ ਕਹਿ ਸਕਦੇ, ਜਿੰਦਾ ਦਿਲੀ ਦੇ ਨਾਲ ਜੀ ਰਹੇ ਨੇ ਅਜੇ ਤੱਕ, ਤੇ ਬਹੁਤ ਹੀ ਉਹਨਾਂ ਦੇ ਵਿੱਚ ਹਿੰਮਤ ਆ। ਤੇ ਉਹਨਾਂ ਦੇ ਨਾਲ ਆਪਾਂ ਤੁਹਾਨੂੰ ਮਿਲਾਵਾਂਗੇ, ਉਹਨਾਂ ਦੀ ਜੀਵਨੀ ਬਾਰੇ ਸਾਰੀ ਗੱਲਬਾਤ ਕਰਾਂਗੇ ਕਿ ਜਿਵੇਂ 80 ਤੋਂ ਪਲੱਸ ਦੀ ਉਹਨਾਂ ਦੀ ਏਜ ਆ ਤੇ ਉਹ ਇੱਥੋਂ ਤੱਕ ਉਹਨਾਂ ਨੇ ਸਫ਼ਰ ਕਿਵੇਂ ਕੀਤਾ, ਕਿਵੇਂ ਸਰਵਾਈਵ ਕੀਤਾ ਸਾਰਾ। ਜਿਵੇਂ ਪਾਕਿਸਤਾਨ ਤੋਂ ਮੈਨੂੰ ਇਹਨਾਂ ਨੇ ਦੱਸਿਆ ਕਿ ਅਸੀਂ ਆਏ ਹੋਏ ਆ, ਤੇ ਉਹ ਸਾਰੀ ਆਪਾਂ ਗੱਲਾਂ ਬਾਤਾਂ ਕਰਾਂਗੇ ਤੇ ਕੀ ਇਹਨਾਂ ਨੇ ਆਪਣੀ ਜੀਵਨ ਦੇ ਵਿੱਚ ਅਚੀਵ ਕੀਤਾ, ਉਹ ਵੀ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਬਾਕੀ ਵੀਡੀਓ ਥੋੜੀ ਜਿਹੀ ਲੰਬੀ ਵੀ ਹੋ ਸਕਦੀ ਆ, ਹੋ ਸਕਦਾ ਵੀ ਇਹਦੇ ਆਪਾਂ ਪਾਰਟ ਦੋ ਤਿੰਨ ਕਰ ਦਈਏ ਵੀਡੀਓ ਦੇ, ਕਿਉਂਕਿ ਆਪਾਂ ਸਾਰਾ ਇਹਨਾਂ ਦੇ ਕੋਲ ਜਾਣਾਂਗੇ ਕਿ ਕੀ ਇਹ ਖਾਂਦੇ ਪੀਂਦੇ ਨੇ ਕਿ ਜਿਹੜਾ ਅਜੇ ਤੱਕ ਇਹ ਪੂਰੀ ਹਿੰਮਤ ਦੇ ਨਾਲ ਜੀ ਰਹੇ ਨੇ ਤੇ ਪੂਰੀ ਇਹਨਾਂ ਦੇ ਵਿੱਚ ਐਨਰਜੀ ਆ। ਗੱਲਬਾਤ ਕਰੋਗੇ ਤੁਸੀਂ, ਜਾਣੋਗੇ ਸਾਰਾ। ਸਾਰੀ ਵੀਡੀਓ ਦੇ ਵਿੱਚ ਬਣੇ ਰਹੋ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜਿਹੜਾ ਦੱਬ ਕੇ ਕਰ ਦਿਓ ਜੇ। ਤੇ ਆਓ ਜੀ, ਆਪਾਂ ਤੁਹਾਨੂੰ ਮਿਲਾਉਂਦੇ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਬੇਟਾ ਜੀ। ਤੁਹਾਡੇ ਤੋਂ ਬਿਨਾਂ ਬਾਕੀ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ, ਦੇਖਣ ਵਾਲੇ ਸਰੋਤਿਆਂ ਨੂੰ, ਤੁਹਾਡੀ ਸਭ ਦੀ ਮਾਤਾ ਦੀ ਤਰਫੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਵਾਗਤ ਆ ਮਾਤਾ ਜੀ ਤੁਹਾਡਾ ਸਾਡੇ ਰੂਪ ਬਲੌਗਰ ਚੈਨਲ ਦੇ ਵਿੱਚ।
ਧੰਨਵਾਦ ਬੇਟਾ ਜੀ।
ਤੇ ਅੱਜ ਤੁਸੀਂ ਸਾਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਡੇ ਹੋਰ ਦਰਸ਼ਕ ਜਿਹੜੇ ਬੈਠੇ ਆ, ਉਹਨਾਂ ਨੂੰ ਤੁਸੀਂ ਸਾਰੀ ਨੌਲੇਜ ਵਾਲੀਆਂ ਗੱਲਾਂ ਦੱਸੋ। ਸਭ ਤੋਂ ਪਹਿਲਾਂ ਤੇ ਤੁਸੀਂ ਆਪਣੇ ਜੀਵਨ ਬਾਰੇ ਦੱਸੋ ਕਿ ਤੁਹਾਡਾ ਜਨਮ ਕਿੱਥੇ ਹੋਇਆ, ਤੁਹਾਡਾ ਨਾਮ ਕੀ ਹੈ, ਸਾਰਾ ਕੁਝ ਦੱਸੋ।
ਮੇਰਾ ਨਾਮ ਅੰਮ੍ਰਿਤ ਕੌਰ ਹੈ। ਮੇਰੇ ਘਰਦਿਆਂ ਨੇ ਮੇਰਾ ਬੜਾ ਮਹਾਨ ਨਾਂ ਰੱਖਿਆ।
ਜੀ।
ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਮੇਰਾ ਘਰਦਿਆਂ ਨੇ ਨਾਂ ਬੜਾ ਮਹਾਨ ਰੱਖਿਆ, ਜਿਹੜਾ ਆਮ ਸੁਣਨ 'ਚ ਆਮ ਨਹੀਂ ਆਉਂਦਾ। ਦੂਸਰੀ ਗੱਲ, ਮੇਰਾ ਜਨਮ ਜਿਹੜਾ ਪਾਕਿਸਤਾਨ ਦਾ ਆ, ਅੱਛਾ ਜੀ। ਪਾਕਿਸਤਾਨ ਦੇ ਮਿੰਟਗੁਮਰੀ ਸ਼ਹਿਰ ਦਾ ਆ। ਤੇ ਬਾਕੀ ਮੇਰੇ ਦਾਦਕੇ ਨਾਨਕੇ ਉਹ ਪਾਕਿਸਤਾਨ ਦੇ ਪਿੰਡ ਗੋਬਿੰਦਗੜ੍ਹ ਵਿੱਚ ਰਹਿੰਦੇ ਸੀ।
ਅੱਛਾ ਜੀ, ਗੋਬਿੰਦਗੜ੍ਹ ਵਾਲੇ ਜਿਹੜੇ ਪਾਕਿਸਤਾਨ ਵਾਲੇ ਜੇ ਵੀਡੀਓ ਦੇਖਦੇ, ਕਮੈਂਟ ਜ਼ਰੂਰ ਕਰਿਓ ਜੇ, ਮਾਤਾ ਜੀ ਉੱਥੋਂ ਦੇ ਜੰਮਪਲ ਨੇ। ਤੇ ਮਾਤਾ ਜੀ, ਤੁਸੀਂ ਕਦੋਂ ਇੱਧਰ ਆ ਗਏ ਸੀ ਪੰਜਾਬ ਦੇ ਵਿੱਚ?
1947 ਜਦੋਂ ਪਾਰਟੀਸ਼ਨ ਹੋਈ ਹੈ, ਉਦੋਂ ਅਸੀਂ ਇੱਧਰ ਆਏ ਹਾਂ।
ਅੱਛਾ ਜੀ। ਅੱਛਾ, ਉਦੋਂ ਆਏ ਤੁਸੀਂ। ਕਿੰਨੀ ਏਜ ਸੀ ਤੁਹਾਡੀ ਉਦੋਂ?
ਮੇਰਾ 5/4/1943 ਦਾ ਜਨਮ ਹੈ।
ਜੀ।
ਤੇ ਤੁਸੀਂ ਦੇਖ ਲਓ ਵੀ ਉਸ ਵੇਲੇ ਮੈਂ ਕਿੱਡੀ ਕੁ ਹੋਵਾਂਗੀ। ਬਸ ਮੈਨੂੰ ਪਾਕਿਸਤਾਨ ਦਾ ਸੁਪਨੇ ਦੇ ਵਰਗੋਂ ਕੁਛ ਯਾਦ ਹੈ, ਮੈਨੂੰ ਬਹੁਤਾ ਕੁਛ ਤੇ ਯਾਦ ਨਹੀਂ। ਬਾਕੀ ਕੁਛ ਗੱਲਾਂ ਵੱਡਿਆਂ ਵਡੇਰਿਆਂ ਕੋਲੋਂ ਸੁਣ ਸੁਣ ਕੇ ਮੈਨੂੰ ਯਾਦ ਹੋਈਆਂ ਹੋਈਆਂ ਨੇ।
ਜੀ। ਤੇ ਸਭ ਤੋਂ ਪਹਿਲਾਂ ਆ ਕੇ ਤੁਸੀਂ ਪੰਜਾਬ 'ਚ ਕਿੱਥੇ ਸ਼ਿਫਟ ਹੋਏ?
ਸਭ ਤੋਂ ਪਹਿਲਾਂ ਅਸੀਂ, ਮੇਰੇ ਚਾਚਾ ਜੀ ਮਿਲਟਰੀ ਵਿੱਚ ਸਨ ਤੇ ਉਹ ਮਿਲਟਰੀ ਗੱਡੀਆਂ ਸਾਨੂੰ ਲੈਣ ਆਈਆਂ ਸੀ ਮੇਰੇ ਦਾਦਕਿਆਂ ਵੱਲ।
ਜੀ। ਅੱਛਾ।
ਤੇ ਅਸੀਂ, ਮੈਨੂੰ ਚੰਗੀ ਤਰ੍ਹਾਂ ਚੇਤਾ ਨਹੀਂ, ਸ਼ਾਇਦ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਨੂੰ ਲਿਆਂਦਾ ਸੀ।
ਅੱਛਾ ਜੀ। ਤੁਸੀਂ ਜਦੋਂ ਇੱਥੇ ਆ ਕੇ ਕਿਹੜੇ ਸ਼ਹਿਰ ਦੇ ਵਿੱਚ ਵਸੇ, ਫਿਰ ਤੁਹਾਡਾ ਕਿਵੇਂ ਮੈਰਿਜ, ਕਿੱਥੇ ਬਚਪਨ ਪਹਿਲਾਂ ਬੀਤਿਆ, ਫਿਰ ਉਸ ਤੋਂ ਬਾਅਦ ਤੁਹਾਡਾ ਵਿਆਹ ਕਿੱਥੇ ਹੋਇਆ, ਕਿਵੇਂ ਤੁਸੀਂ ਅਗਾਂਹ ਜੌਬ ਕਿਹੜੀ ਕੀਤੀ, ਉਹ ਸਾਰਾ ਸਾਨੂੰ ਚਾਨਣਾ ਪਾਓ ਉਸ ਚੀਜ਼ ਤੇ।
ਜਿੰਨਾ ਕੁ ਮੈਨੂੰ ਥੋੜ੍ਹਾ ਜਿਹਾ ਯਾਦ ਆ ਕਿ ਪਾਕਿਸਤਾਨ ਤੋਂ ਬਾਅਦ ਸਾਨੂੰ ਕੁਛ ਦੇਰ ਉੱਥੇ ਰੱਖਿਆ ਸੀ।
ਜੀ।
ਫਿਰ ਸਾਨੂੰ ਕੁਰਕਸ਼ੇਤਰ ਕੈਂਪ ਵਿੱਚ ਤੰਬੂਆਂ ਵਿੱਚ ਸਾਡਾ ਉਹ ਕਰਤਾ ਸੀ ਉਸੇ ਗੌਰਮੈਂਟ ਨੇ।
ਅੱਛਾ ਜੀ।
ਤੇ ਉੱਥੇ ਸਾਨੂੰ ਬੁੱਕਾਂ ਦੇ ਨਾਲ ਜੀਆਂ ਦੇ ਹਿਸਾਬ ਆਟਾ ਮਿਲਦਾ ਹੁੰਦਾ ਸੀਗਾ ਤੇ ਦੁੱਧ ਦੇ ਕੇ ਜਾਂਦੇ ਸੀ, ਟਮਾਟਰਾਂ ਦਾ ਜੂਸ ਦੇ ਕੇ ਜਾਂਦੇ ਸੀ। ਬਸ ਉਹ ਵੱਡੇ ਤੰਬੂ ਵਿੱਚ ਚਾਰ ਪਰਿਵਾਰ ਰਹਿੰਦੇ ਸੀ, ਛੋਟੇ ਤੰਬੂ 'ਚ ਦੋ ਪਰਿਵਾਰ ਰਹਿੰਦੇ ਸੀ।
ਜੀ। ਜੀ।
ਅਸੀਂ ਤੰਬੂਆਂ 'ਚ ਰਹਿੰਦੇ ਸੀ।
ਜੀ।
ਮੇਰੇ ਪਿਤਾ ਜੀ ਕੁਰਕਸ਼ੇਤਰ ਉਹ ਤੰਬੂਆਂ ਦੇ ਵਿੱਚ ਫਿਰ ਉਹਨਾਂ ਨੇ ਸਕੂਲ ਦਾ ਪ੍ਰਬੰਧ ਵੀ ਕਰਤਾ ਸੀ। ਮੇਰੇ ਪਿਤਾ ਜੀ ਨੂੰ ਫਿਰ ਉੱਥੇ ਟੀਚਰ ਦੀ ਨੌਕਰੀ ਮਿਲ ਗਈ ਸੀ।
ਅੱਛਾ।
ਤੇ ਟੀਚਰ ਦੀ ਨੌਕਰੀ ਤੋਂ ਪਹਿਲਾਂ ਉਹ ਗੁਰਦੁਆਰਾ ਛੇਵੀਂ ਪਾਤਸ਼ਾਹੀ ਕੁਰਕਸ਼ੇਤਰ ਦੇ ਵਿੱਚ ਹੈ, ਉੱਥੇ ਉਹ ਆਸਾ ਦੀ ਵਾਰ ਲਗਾਉਣ ਜਾਂਦੇ ਹੁੰਦੇ ਸੀ। ਉੱਥੇ ਉਹ ਆਪਣੀ ਹਾਜ਼ਰੀ ਭਰ ਕੇ ਫਿਰ ਉਹ ਆ ਕੇ ਆਪਣਾ ਸਕੂਲ ਅਟੈਂਡ ਕਰਦੇ ਸੀ ਤੇ ਮੈਨੂੰ ਵੀ ਉਹ ਨਾਲ ਲੈ ਜਾਂਦੇ ਸੀ। ਮੈਂ ਵੀ ਉੱਥੇ
ਅੱਛਾ।
ਪ੍ਰਾਇਮਰੀ ਦੇ ਵਿੱਚ ਮੈਨੂੰ ਵੀ ਨਾਲ ਲੈ ਜਾਂਦੇ ਸੀ।
ਠੀਕ ਹੈ ਜੀ। ਤੇ ਤੁਸੀਂ ਕਿੰਨੇ ਭੈਣ ਭਰਾ ਸੀਗੇ?
ਅਸੀਂ ਸੱਤ ਭੈਣ ਭਰਾ ਹੋਏ ਹਾਂ।
ਅੱਛਾ ਜੀ।
ਪੰਜ ਭੈਣਾਂ ਤੇ ਦੋ ਭਰਾ ਛੋਟੇ, ਪੰਜਾਂ ਤੋਂ ਬਾਅਦ।
ਜੀ। ਜੀ।
ਭੈਣਾਂ ਭਰਾਵਾਂ ਚੋਂ ਮੈਂ ਸਭ ਤੋਂ ਵੱਡੀ ਹਾਂ।
ਅੱਛਾ ਜੀ।
ਮੈਂ ਇੱਕ ਨੰਬਰ ਤੇ।
ਜੀ।
ਤੇ ਬਾਕੀ ਉਹ ਪੰਜਾਂ ਭੈਣਾਂ ਤੋਂ ਬਾਅਦ ਫਿਰ ਦੋ ਭਰਾ ਹੋਏ ਛੋਟੇ।
ਅੱਛਾ ਜੀ, ਅੱਛਾ ਜੀ। ਤੇ ਫਿਰ ਤੁਹਾਡਾ ਵਿਆਹ ਕਿਹੜੀ ਸੰਨ 'ਚ ਹੁੰਦਾ ਵਾ ਤੇ ਕਿੱਥੇ ਹੋਇਆ ਸੀ?
ਵਿਆਹ 1967 ਦੇ ਵਿੱਚ ਖੰਨੇ ਹੋਇਆ।
ਖੰਨੇ। ਅੱਛਾ, ਤੇ ਤੰਬੂਆਂ ਤੋਂ ਬਾਅਦ 'ਚ ਤੁਸੀਂ ਖੰਨੇ ਆ ਗਏ ਇੱਥੇ?
ਤੰਬੂਆਂ ਤੋਂ ਬਾਅਦ ਫਿਰ ਸਾਡੇ ਦਾਦੀ ਦਾਦਾ ਤੇ ਸਾਡੇ ਪਿਤਾ ਜੀ ਸਾਰੇ ਅਸੀਂ ਪਰਿਵਾਰ, ਅਰਨਾਲਾ ਪਿੰਡ ਸੀਗਾ ਹਰਿਆਣੇ ਦੇ ਵਿੱਚ,
ਅੱਛਾ ਜੀ।
ਭੇਵੇ ਦੇ ਕੋਲ, ਤੇ اوتھے ਚਲੇ ਗਏ। ਸਾਡੇ ਪਿਤਾ ਜੀ ਦੀ 1950 ਦੇ ਵਿੱਚ ਨੌਕਰੀ ਲੱਗੀ ਖੰਨੇ ਹਾਇਰ ਸੈਕੰਡਰੀ ਸਕੂਲ। ਉਦੋਂ ਹਾਇਰ ਸੈਕੰਡਰੀ ਸਕੂਲ ਨਹੀਂ ਸੀ ਹੁੰਦੇ, ਹਾਈ ਸਕੂਲ ਹੁੰਦੇ ਸੀ।
ਜੀ।
ਹਾਈ ਸਕੂਲ ਦੇ ਵਿੱਚ ਪੰਜਾਬੀ, ਐਜ਼ ਏ ਪੰਜਾਬੀ ਟੀਚਰ ਉਹਨਾਂ ਦੀ ਨੌਕਰੀ ਲੱਗੀ ਤੇ ਕੁਛ ਦੇਰ ਉਹ ਇਕੱਲੇ ਰਹੇ, ਫਿਰ ਉਹ ਸਾਨੂੰ ਖੰਨੇ ਲੈ ਆਏ ਸੀ।
ਤੇ ਕੀ ਤੁਹਾਡੀ ਪੜ੍ਹਾਈ ਕਿੱਥੋਂ ਤੱਕ ਆ?
ਮੇਰੇ ਪਿਤਾ ਜੀ ਦੀ ਬੜੀ ਇੱਛਾ ਸੀ ਮੈਨੂੰ ਕਾਲਜ ਵਿੱਚ ਪੜ੍ਹਾਉਣ ਦੀ, ਅੱਛਾ। ਮੈਨੂੰ ਹਾਈ ਐਜੂਕੇਸ਼ਨ ਦਿਵਾਉਣ ਦੀ। ਜੀ। ਪਰ ਪਰਿਵਾਰ ਬਹੁਤ ਵੱਡਾ ਸੀ ਤੇ ਦੂਜੀ ਗੱਲ ਕਿ ਮੈਂ ਕੋਈ ਜ਼ਿਆਦਾ ਪੜ੍ਹਾਈ ਦੇ ਵਿੱਚ ਹੁਸ਼ਿਆਰ ਨਹੀਂ ਸੀ, ਨਾ ਤੇ ਮੈਂ ਨਲਾਇਕਾਂ ਚੋਂ ਨਲਾਇਕ ਸੀ, ਨਾ ਹੁਸ਼ਿਆਰਾਂ ਚੋਂ ਹੁਸ਼ਿਆਰ ਸੀ, ਠੀਕ। ਮੀਡੀਅਮ ਸੀਗੀ।
ਮੀਡੀਅਮ।
ਤੇ ਅਸੀਂ ਆਪਣੇ ਪਿਤਾ ਜੀ ਨਾਲ ਕਦੀ ਸਿੱਧੀ ਗੱਲ ਨਹੀਂ ਸੀ ਕੀਤੀ। ਜੋ ਗੱਲ ਕਹਿਣੀ ਹੁੰਦੀ ਸੀ, ਆਪਣੇ ਮਾਤਾ ਜੀ ਨੂੰ ਕਹਿ ਦਈਦਾ ਸੀ।
ਜੀ, ਪਹਿਲਾਂ ਸੰਗ ਸ਼ਰਮ ਬਹੁਤ ਹੁੰਦੀ ਸੀ।
ਹਾਂਜੀ, ਮੈਂ ਆਪਣੇ ਮਾਤਾ ਜੀ ਨੂੰ ਕਿਹਾ, ਮੈਂ ਕਿਹਾ ਵੀ ਪਾਪਾ ਜੀ ਨੂੰ ਮੇਰੇ ਵੱਲੋਂ ਕਹਿ ਦਿਓ ਵੀ ਮੈਨੂੰ ਕਾਲਜ ਵਿੱਚ ਨਾ ਲਗਾਉਣ। ਅੱਛਾ। ਕਿਉਂਕਿ ਕਾਲਜ ਦੇ ਵਿੱਚ 4 ਸਾਲ ਦਾ ਬੀਏ ਕਰਨ 'ਚ ਤੇ ਲੱਗਣਾ ਹੀ ਲੱਗਣਾ ਨੇ। ਹਾਂਜੀ। ਫਿਰ ਬੀਐਡ ਕਰਨ ਦੇ ਵਿੱਚ, ਟ੍ਰੇਨਿੰਗ ਕਰਨ 'ਚ ਲੱਗਣਾ। ਜੀ। ਤੇ ਫੇਰ ਕਿਤੇ ਮੇਰੀ ਨੌਕਰੀ ਦੀ ਆਸ ਹੋਏਗੀ। ਤੇ ਮੈਂ ਕਿਉਂਕਿ ਸਭ ਤੋਂ ਵੱਡੀ ਹਾਂ ਤੇ ਸਾਡੇ ਪਿਤਾ ਜੀ ਪੰਜਾਂ ਕੁੜੀਆਂ ਨੂੰ ਧੀਆਂ ਨਹੀਂ ਸੀ ਸਮਝਦੇ, ਪੁੱਤਰ ਸਮਝਦੇ ਸੀ। ਤੇ ਮੈਨੂੰ ਉਹ ਵੱਡਾ ਪੁੱਤਰ ਸਮਝਦੇ ਸੀ, ਵੱਡੀ ਧੀ ਹੋਣ ਕਰਕੇ। ਜੀ। ਤੇ ਮੈਂ ਉਹਨਾਂ ਨੂੰ ਪੁੱਤਰ ਬਣ ਕੇ ਦਿਖਾਉਣਾ ਚਾਹੁੰਦੀ ਹਾਂ, ਮੈਂ ਉਹਨਾਂ ਦਾ ਸਹਾਰਾ ਬਣਨਾ ਚਾਹੁੰਦੀ ਹਾਂ। ਜੀ। ਤੇ ਪਰਿਵਾਰ ਬਹੁਤ ਵੱਡਾ ਸੀ, ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਮੈਨੂੰ ਕੋਈ ਟ੍ਰੇਨਿੰਗ ਕਰਵਾ ਦੇਣ ਸਾਲ 2 ਸਾਲ ਦੀ, ਤੇ ਮੈਂ ਨੌਕਰੀ ਲੱਗ ਕੇ ਉਹਨਾਂ ਦੇ ਨਾਲ ਉਹਨਾਂ ਦਾ ਸਹਾਰਾ ਬਣ ਸਕਾਂ। ਫਿਰ ਮੇਰੇ ਪਿਤਾ ਜੀ ਦੀ ਬੜੀ ਇੱਛਾ ਸੀ ਮੈਨੂੰ ਕਾਲਜ ਵਿੱਚ ਲਗਾਉਣ ਦੀ, ਪਰ ਮੈਂ ਆਪਣੀ ਇੱਛਾ ਪ੍ਰਗਟ, ਫਿਰ ਮੈਨੂੰ ਬੇਸਿਕ ਹਾਈ ਸਕੂਲ ਦੇ ਵਿੱਚ, ਬੇਸਿਕ ਸਕੂਲ ਦੇ ਵਿੱਚ ਟ੍ਰੇਨਿੰਗ ਮਿਲ ਗਿਆ ਸੈਂਟਰ, ਫਿਰ ਮੈਂ ਬੇਸਿਕ ਕੀਤੀ, ਫਿਰ ਮੈਂ ਪ੍ਰਾਇਮਰੀ ਸਕੂਲਾਂ 'ਚ ਨੌਕਰੀ ਕੀਤੀ। 1967 'ਚ ਮੇਰਾ ਵਿਆਹ ਹੋਇਆ। ਅੱਛਾ। 1967 'ਚ ਵਿਆਹ ਹੋਇਆ।
ਜੀ। ਤੇ ਉਸ ਤੋਂ ਅੱਗੇ ਦੀ ਫਿਰ ਜ਼ਿੰਦਗੀ ਕਿੱਦਾਂ ਰਹੀ? ਤੁਸੀਂ ਫਿਰ ਵੀ ਉਹ ਜੌਬ ਕਰਦੇ ਰਹੇ?
ਹਾਂ, ਬਸ ਫਿਰ ਮੈਂ ਜੋ ਤਨਖਾਹ ਲਿਆਉਣੀ, ਮੈਂ ਸਾਰੀ ਆਪਣੇ ਘਰ ਲਿਆ ਕੇ ਦੇ ਦੇਣੀ। ਅੱਛਾ। ਮੈਂ ਆਪਣੇ ਕੋਲ ਕਦੀ 10 ਰੁਪਈਏ ਵੀ ਨਹੀਂ ਸੀ ਰੱਖੇ।
ਜੀ।
ਤੇ ਮੈਂ ਸਾਈਕਲ ਤੇ ਜਾਂਦੀ ਸੀ, ਪਿੰਡਾਂ ਦੇ ਵਿੱਚ ਨੌਕਰੀ ਲੱਗਦੀ ਸੀ ਟੈਂਪਰੇਰੀ, ਕੱਚਿਆਂ ਦੇ ਵਿੱਚ।
ਹਾਂਜੀ, ਕੱਚਿਆਂ।
ਤੇ ਸਾਈਕਲ ਦੇ ਉੱਤੇ ਮੈਂ ਜਾਂਦੀ ਸੀ, ਪਰ ਮੈਨੂੰ ਸਾਈਕਲ ਚਲਾਉਣ 'ਚ ਕੋਈ ਦਿੱਕਤ ਨਹੀਂ ਸੀ ਹੁੰਦੀ। ਮੈਨੂੰ ਖੁਸ਼ੀ ਬਹੁਤ ਸੀ ਕਿ ਮੈਂ ਟੀਚਰ ਲੱਗ ਗਈ ਹਾਂ, ਮੈਨੂੰ ਪੈਸੇ ਮਿਲਦੇ ਨੇ, ਮੈਨੂੰ ਤਨਖਾਹ ਮਿਲਦੀ ਹੈ, ਮੈਂ ਆਪਣੇ ਘਰਦਿਆਂ ਦਾ ਸਹਾਰਾ ਬਣ ਸਕੀ ਹਾਂ।
ਜੀ, ਜੀ।
ਮੈਂ ਸਾਰੀ ਤਨਖਾਹ ਲਿਆ ਕੇ ਆਪਣੇ ਬੇ ਜੀ ਨੂੰ ਫੜਾ ਦੇਣੀ। ਜੀ। ਸਾਡੇ ਪਿਤਾ ਜੀ, ਮੈਂ ਉਦੋਂ ਹਾਲੇ ਟ੍ਰੇਨਿੰਗ ਵਿੱਚ, ਮੇਰੇ ਪਿਤਾ ਜੀ ਮੈਨੂੰ ਮੇਰਾ ਫਾਰਮ ਭਰ ਕੇ ਤੇ ਉਹਨਾਂ ਨੇ ਮਿਲਟਰੀ ਜੁਆਇਨ ਕਰ ਲਈ, ਸਕੂਲ ਦੀ ਨੌਕਰੀ ਛੱਡ ਦਿੱਤੀ, ਕਿਉਂਕਿ ਇੱਥੇ ਪ੍ਰਾਈਵੇਟ ਸਕੂਲ ਸੀ, ਪੈਨਸ਼ਨ ਹੈ ਨਹੀਂ ਸੀਗੀ।
ਜੀ।
ਤੇ ਮਿਲਟਰੀ ਦੇ ਵਿੱਚ ਸਹੂਲਤਾਂ ਬੜੀਆਂ ਸੀਗੀਆਂ ਤੇ ਉਹਨਾਂ ਨੇ ਉਹ ਟੀਚਰ ਦੀ ਨੌਕਰੀ ਛੱਡ ਕੇ ਤੇ ਉਹਨਾਂ ਨੇ ਉੱਥੇ ਮਿਲਟਰੀ ਦੇ ਵਿੱਚ ਜੁਆਇਨ ਕਰ ਲਿਆ। ਤੇ ਉਹਨਾਂ ਦੇ ਜਾਣ ਤੋਂ ਬਾਅਦ ਮੈਂ ਆਪੇ ਇਕੱਲੀ ਨੇ ਇੰਟਰਵਿਊ ਦਿੱਤੀ ਤੇ ਆਪੇ ਇਕੱਲੀ ਸਿਲੈਕਟ ਹੋਈ ਤੇ ਉਹਨਾਂ ਨੂੰ ਆਪਣੇ ਸਿਲੈਕਟ ਹੋਣ ਦੀ, ਬੇਸਿਕ ਵਿੱਚ ਦਾਖਲ ਹੋਣ ਦੀ ਖੁਸ਼ੀ ਪ੍ਰਗਟ ਕੀਤੀ ਚਿੱਠੀ ਦੇ ਰਾਹੀਂ।
ਚਿੱਠੀ ਪੱਤਰ ਤੋਂ ਯਾਦ ਆ ਗਿਆ ਮਾਤਾ ਜੀ ਵੀ ਤੁਸੀਂ ਉਹ ਦੌਰ ਸਾਰਾ ਵੇਖਿਆ ਹੋਇਆ। ਅੱਜ ਕੱਲ੍ਹ ਤਾਂ ਜਿਵੇਂ ਫੋਨ ਆ ਗਏ, ਇੰਟਰਨੈਟ ਚੱਲਦੇ ਆ, ਮਿੰਟ ਮਿੰਟ ਤੇ ਗੱਲ ਹੋ ਜਾਂਦੀ ਆ। ਉਦੋਂ ਤੁਸੀਂ ਵੀ ਆਪਣੀ ਕੋਈ ਵੀ, ਜਿਵੇਂ ਤੁਸੀਂ ਖੁਸ਼ੀ ਦੱਸਿਆ ਵੀ ਪ੍ਰਗਟ ਕੀਤੀ ਆ, ਇਹ ਕਿੰਨੀ ਖੁਸ਼ੀ ਪਹਿਲਾਂ ਤੁਸੀਂ ਸਾਂਭੀ, ਫਿਰ ਚਿੱਠੀ 'ਚ ਲਿਖੀ, ਫਿਰ ਉੱਥੇ ਕਿੱਦਣ ਪਹੁੰਚੀ, ਫਿਰ ਉਹਨਾਂ ਨੂੰ ਪਤਾ ਲੱਗਿਆ, ਸਾਰਾ ਤੁਸੀਂ ਸਫ਼ਰ ਦੇਖਿਆ ਹੋਇਆ ਵਾ। ਤੇ ਤੁਹਾਨੂੰ ਕਿੱਦਾਂ ਦਾ ਲੱਗਦਾ, ਉਹ ਮਾਹੌਲ ਵਧੀਆ ਸੀਗਾ ਕਿ ਅੱਜ ਵਾਲਾ?
ਬੇਟਾ ਜੀ, ਹਰ ਇੱਕ ਚੀਜ਼ ਦੀ ਆਪਣੀ ਆਪਣੀ ਸਥਾਨ ਹੈ, ਆਪਣਾ ਆਪਣਾ ਕੀਮਤ ਆ। ਜੀ। ਉਦੋਂ ਚਿੱਠੀਆਂ ਦੇ ਵਿੱਚ ਇਹ ਸੀ ਕਿ ਲੰਬੀਆਂ ਚੌੜੀਆਂ ਗੱਲਾਂ ਅਸੀਂ ਘਰਾਂ ਦੀਆਂ ਸਭ ਹਿਸਟਰੀਆਂ ਚਿੱਠੀਆਂ ਦੇ ਵਿੱਚ ਅਸੀਂ ਬਹੁਤ ਸਾਰੀਆਂ ਗੱਲਾਂ ਲਿਖ ਸਕਦੇ ਸੀਗੇ। ਜੀ। ਮੋਬਾਈਲ ਜਿਹੜੇ ਨੇ ਅੱਜ ਕੱਲ੍ਹ ਚੱਲ ਪਏ ਨੇ, ਇਹਨਾਂ ਦਾ ਬਹੁਤ ਫਾਇਦਾ ਹੈ। ਪਰ ਜਿਸ ਫਾਇਦੇ ਵਾਸਤੇ ਬਣਾਉਣ ਵਾਲੇ ਨੇ ਕਿਸੇ ਦਿਮਾਗ ਦੇ ਨਾਲ ਇਹ ਚੀਜ਼ ਬਣਾਈ ਸੀ, ਜਿਹੜੀ ਨਵੀਂ ਪੀੜ੍ਹੀ ਆ, ਇਹਦਾ ਬੜਾ ਗਲਤ ਫਾਇਦਾ ਉਠਾ ਰਹੀ ਆ। ਜੀ। ਇਹਨੂੰ ਗਲਤ ਗਲਤ ਵਰਤ ਰਹੀ ਆ ਔਰ ਨਵੀਂ ਪੀੜ੍ਹੀ ਨੂੰ ਇਹਨਾਂ ਮੋਬਾਈਲਾਂ ਨੇ ਬਹੁਤ ਵਿਗਾੜ ਦਿੱਤਾ ਆ ਔਰ ਖੂਨ ਦੇ ਰਿਸ਼ਤੇ ਜਿਹੜੇ ਨੇ ਉਹ ਭੁਲਾ ਦਿੱਤੇ ਨੇ ਇਹ ਮੋਬਾਈਲਾਂ ਨੇ ਨਵੀਂ ਪੀੜ੍ਹੀ ਨੂੰ। ਨਵੀਂ ਪੀੜ੍ਹੀ ਬਸ ਮੋਬਾਈਲ ਨੂੰ ਹੀ ਆਪਣਾ ਰਿਸ਼ਤਾ ਸਮਝਦੀ ਆ, ਹਰ ਵੇਲੇ ਮੋਬਾਈਲ ਨੂੰ ਚੰਬੜੇ ਰਹਿੰਦੇ ਨੇ। ਜੀ। ਬਜ਼ੁਰਗਾਂ ਕੋਲ ਕੋਈ ਬਹਿ ਕੇ ਰਾਜੀ ਨਹੀਂ, ਕੋਈ ਗੱਲ ਸੁਣ ਕੇ ਰਾਜੀ ਨਹੀਂ, ਕੋਈ ਬਜ਼ੁਰਗਾਂ ਦੀ ਕੀਮਤ ਜਿਹੜੀ ਆ ਉਹ ਬਹੁਤ ਘੱਟ ਗਈ ਹੈ ਮੋਬਾਈਲ ਦੇ ਨਾਲ। ਜੀ। ਮੈਂ ਖਾਸ ਤੌਰ ਤੇ ਨਵੀਂ ਪੀੜ੍ਹੀ ਦੇ ਵਿਚਾਰਾਂ ਅਨੁਸਾਰ, ਮੈਂ ਹਰ ਇੱਕ ਨੂੰ ਨਹੀਂ ਇਸ ਰਸਤੇ ਨਾਲ ਬੰਨ੍ਹ ਸਕਦੀ। ਜੀ। ਫਾਇਦੇ ਵੀ ਬੜੇ ਨੇ, ਜੀ। ਨਿੰਦਿਆ ਵੀ ਨਹੀਂ ਜਾ ਸਕਦਾ ਮੋਬਾਈਲ ਨੂੰ, ਫਾਇਦੇ ਵੀ ਬਹੁਤ ਨੇ ਤੇ ਬਹੁਤ ਸਾਰੀਆਂ ਅਸੀਂ ਚੰਗੀਆਂ ਗੱਲਾਂ ਵੀ ਮੋਬਾਈਲ ਤੋਂ ਸਿੱਖਨੇ ਆਂ। ਜੀ। ਕੀਰਤਨ ਸੁਣਨੇ ਆਂ, ਕਥਾ ਸੁਣਨੇ ਆਂ, ਗੁਰਬਾਣੀ ਸੁਣਨੇ ਆਂ, ਡਾਕਟਰਾਂ ਦੀਆਂ ਵਿਚਾਰਾਂ ਸੁਣਨੇ ਆਂ। ਚੰਗੇ ਵੀ ਫਾਇਦੇ ਵੀ ਬਹੁਤ ਨੇ, ਪਰ ਨਵੀਂ ਪੀੜ੍ਹੀ ਇਹਦਾ ਨਜਾਇਜ਼ ਫਾਇਦਾ ਉਠਾ ਰਹੀ ਆ। ਉਹ ਕੋਈ ਮਤਲਬ ਦੀ ਗੱਲ ਨਹੀਂ ਇਹਨਾਂ ਤੋਂ ਸੁਣਦੇ, ਉਹ ਆਪਣੇ ਕਾਰਟੂਨ ਦੇਖ ਲਏ, ਹੋਰ ਖੇਡਾਂ ਦੇਖ ਲਈਆਂ, ਹੋਰ ਆਪਣੇ ਗਲਤ ਤਰੀਕੇ ਨਾਲ ਵਰਤਦੇ ਨੇ ਮੋਬਾਈਲ ਨੂੰ। ਮੈਂ ਇਸ ਗੱਲ ਬਸ ਇਹ ਮੋਬਾਈਲ ਦੇ ਹੱਕ ਵਿੱਚ
ਦੇਖੋ ਜੀ, ਇਹ ਗੱਲ ਬਿਲਕੁਲ ਸਹੀ ਕਹਿ ਰਹੇ ਨੇ ਮਾਤਾ ਜੀ ਵੀ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਆ, ਉਹ ਬਿਲਕੁਲ ਡਿਪੈਂਡ ਹੀ ਸਾਰੀ ਫੋਨ ਤੇ ਹੋ ਚੁੱਕੀ ਆ ਵੀ ਉਹ ਉਸ ਚੀਜ਼ ਤੋਂ ਬਾਹਰ ਨਿਕਲ ਹੀ ਨਹੀਂ ਸਕਦੀ ਕਿ ਜਿਵੇਂ ਤੁਸੀਂ ਪਹਿਲਾਂ ਦੱਸਦੇ ਸੀਗੇ, ਸਾਰੇ ਇਕੱਠੇ ਹੋ ਕੇ ਬੈਠਦੇ ਸੀ, ਗੱਲਾਂ ਬਾਤਾਂ ਕਰਦੇ ਸੀਗੇ। ਅੱਜ ਕੱਲ੍ਹ ਕੋਈ ਮੋਹ ਪਿਆਰ ਵਾਲੀ ਗੱਲ ਨਹੀਂ ਰਹਿ ਗਈ। ਤੇ ਕੀ ਕਰਦੇ ਸੀਗੇ ਤੁਹਾਡੇ ਹਸਬੈਂਡ?
ਮੇਰੇ ਹਸਬੈਂਡ ਹਿਮਾਚਲ ਪੁਲਿਸ ਵਿੱਚ ਸਨ।
ਠੀਕ ਹੈ ਜੀ।
ਤੇ ਪਹਿਲੇ ਪਹਿਲੇ ਬਸ ਉਹਨਾਂ ਬਾਰੇ ਮੈਂ ਹੋਰ ਨਹੀਂ ਕੁਛ ਕਹਿੰਦੀ।
ਹੁਣ ਆਪਣੇ ਕੋਲ ਮਿਲ ਸਕਦੀਆਂ ਜੀ ਅੰਮ੍ਰਿਤਸਰੀਆਂ ਮਸਾਲਾ ਵੜੀ ਤੇ ਸਿੰਪਲ ਵੜੀ ਤੇ ਨਾਲ ਹਿਮਾਚਲੀ ਸੁੱਕਾ ਅਨਾਰਦਾਨਾ ਪੀਸਿਆ ਹੋਇਆ ਬਿਨਾਂ ਰੰਗ ਤੋਂ ਤੇ ਸੁੱਕੀ ਮੇਥੀ। ਇਹਨੂੰ ਮੰਗਾਉਣ ਵਾਸਤੇ ਤੁਸੀਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰਕੇ ਘਰ ਬੈਠੇ ਸਾਰਾ ਸਮਾਨ ਮੰਗਾ ਸਕਦੇ। ਠੀਕ ਹੈ ਜੀ। ਤੇ ਮਾਤਾ ਜੀ, ਬੱਚੇ ਤੁਹਾਡੇ ਫਿਰ ਦੋ ਉੱਥੇ ਖੰਨੇ ਹੋਏ ਤੇ ਉਸ ਤੋਂ ਬਾਅਦ ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਕੋਲ ਤਿੰਨ ਬੱਚੇ ਹੋਏ।
ਜੀ।
ਸਭ ਤੋਂ ਵੱਡਾ ਬੇਟਾ ਸੀ, ਉਸ ਤੋਂ ਬਾਅਦ ਦੋ ਬੇਟੀਆਂ ਹੋਈਆਂ।
ਜੀ। ਉਹ ਪੂਰੇ ਸੈੱਟ ਨੇ ਆਪੋ ਆਪਣੇ ਕੰਮ 'ਚ?
ਤੇ ਵਿਚਕਾਰਲੀ ਬੇਟੀ ਜੀ ਜਿਹੜੀ ਸੀ, ਉਹ ਸਟੋਵ ਹਾਦਸੇ ਨਾਲ ਐਕਸਪਾਇਰ ਹੋ ਗਈ ਸੀ।
ਜੀ। ਅੱਛਾ ਜੀ।
ਤੇ ਲੜਕਾ ਹਾਂਗਕਾਂਗ ਹੈ ਇਸ ਵੇਲੇ।
ਅੱਛਾ।
ਤੇ ਲੜਕੀ ਜਿਹੜੀ ਆ, ਉਹ ਖਰੜ ਰਹਿੰਦੀ ਆ।
ਜੀ।
ਮੈਂ ਜਦੋਂ ਤੋਂ ਪੈਨਸ਼ਨ ਲਈ ਆ, ਮੈਂ ਕਦੀ ਬੇਟੇ ਕੋਲ ਹਾਂਗਕਾਂਗ ਚਲੀ ਜਾਂਦੀ ਹਾਂ, ਕਦੀ ਮੈਂ ਆਪਣੀ, ਜੇ ਮੈਂ ਇੰਡੀਆ ਆਉਂਦੀ ਹਾਂ ਤੇ ਆਪਣੀ ਬੇਟੀ ਕੋਲ ਆ ਜਾਂਦੀ ਹਾਂ, ਉਹਨਾਂ ਕੋਲ ਰਹਿੰਦੀ ਹਾਂ।
ਜੀ। ਅੱਛਾ ਜੀ, ਤੇ ਹੁਣ ਕਿਸ ਤਰ੍ਹਾਂ ਸਰਵਾਈਵ ਕਰ ਰਹੇ ਹੋ ਤੁਸੀਂ?
ਹੁਣ ਮੈਂ ਆਪਣੀ ਬੇਟੀ ਕੋਲ ਰਹਿ ਰਹੀ ਹਾਂ।
ਅੱਛਾ ਜੀ।
ਉਹਨਾਂ ਦਾ ਤਿੰਨ ਮੰਜ਼ਿਲਾ ਕੋਠੀ ਹੈ ਉਹਨਾਂ ਦੀ।
ਜੀ।
ਤੇ ਉਹ ਗਰਾਊਂਡ ਫਲੋਰ ਤੇ ਰਹਿੰਦੇ ਨੇ।
ਜੀ।
ਮੈਂ ਫਸਟ ਫਲੋਰ ਤੇ ਰਹਿੰਦੀ ਹਾਂ ਇਕੱਲੀ।
ਜੀ।
ਤੇ ਉੱਪਰ ਪੀਜੇ ਵਾਲੇ ਬੱਚੇ ਰਹਿੰਦੇ ਨੇ।
ਤੇ ਮਾਤਾ ਜੀ, ਅਗਲਾ ਆਪਣਾ ਇਹ ਸਵਾਲ ਕਿ ਤੁਸੀਂ ਦੱਸਿਆ ਵੀ ਤੁਸੀਂ ਫਸਟ ਫਲੋਰ ਤੇ ਇਕੱਲੇ ਰਹਿੰਦੇ ਹੋ, ਤੇ ਤੁਹਾਡਾ ਖਾਣ ਪੀਣ ਦਾ ਕਿਸ ਤਰ੍ਹਾਂ ਵਾ, ਕੀ ਤੁਸੀਂ ਸਾਰੀ ਦਿਹਾੜੀ ਟਾਈਮ ਕਿਵੇਂ ਆਪਣਾ ਪਾਸ ਕਰਦੇ ਹੋ?
ਮੈਂ ਬੇਟਾ ਜੀ ਆਪਣਾ ਸਾਰਾ ਟਾਈਮ ਬਹੁਤ ਵਧੀਆ ਗੁਜ਼ਾਰਨੀ ਹਾਂ।
ਜੀ।
ਮੈਂ ਮਹਾਰਾਜ ਦੀ ਕਿਰਪਾ ਨਾਲ ਮੈਂ ਅੰਮ੍ਰਿਤਧਾਰੀ ਹਾਂ, ਮੈਂ ਪਾਠ ਸਿਮਰਨ ਕਰਦੀ ਹਾਂ।
ਜੀ।
ਤੇ ਫਿਰ ਆਪਣਾ ਮੈਂ ਜਿੰਨਾ ਕੁ ਮੈਨੂੰ ਪਾਠ ਮੈਂ ਕਰ ਸਕਦੀ ਹਾਂ, ਸਿਮਰਨ ਕਰ ਸਕਦੀ ਹਾਂ, ਉਹ ਕਰਦੀ ਰਹਿੰਦੀ ਹਾਂ। ਤੇ ਫਿਰ ਉਸ ਤੋਂ ਬਾਅਦ ਮੈਂ ਆਪਣਾ ਖਾਣ ਪੀਣ ਦਾ ਕੰਮ ਆਪੇ ਕਰਦੀ ਹਾਂ।
ਜੀ।
ਤੇ ਕੰਮ ਕਰਦਿਆਂ ਮੈਂ ਆਪਣੇ ਕੱਪੜੇ ਆਪੇ ਧੋਂਦੀ ਹਾਂ, ਆਪਣੇ ਘਰ ਦੀ ਸਫਾਈ ਆਪੇ ਕਰਦੀ ਹਾਂ। ਮੈਂ ਕੋਈ ਨੌਕਰ ਨਹੀਂ ਰੱਖਿਆ ਹੋਇਆ, ਸਭ ਕੰਮ ਮੈਂ ਆਪਣੇ ਆਪੇ ਕਰਦੀ ਹਾਂ, ਮੈਂ ਕਿਸੇ ਉੱਤੇ ਨਿਰਭਰ ਨਹੀਂ ਵੀ।
ਅੱਛਾ ਜੀ, ਤੁਸੀਂ ਆਪਣਾ ਸਾਰਾ ਕੰਮ ਖੁਦ ਕਰਦੇ ਹੋ?
ਹਾਂਜੀ, ਜਿੰਨਾ ਪਾਠ ਮੈਨੂੰ ਜ਼ਬਾਨੀ ਯਾਦ ਹੈ, ਮੈਂ ਉਹ ਆਪਣਾ ਨਾਲ ਨਾਲ ਬੋਲ ਕੇ, ਬਸ ਉਹ ਮੇਰਾ ਜਿਹੜਾ ਮੈਂ ਖਾਣਾ ਤਿਆਰ ਕਰਦੀ ਹਾਂ, ਉਹ ਮੇਰਾ ਗੁਰੂ ਕਾ ਲੰਗਰ ਬਣ ਜਾਂਦਾ ਹੈ।
ਜੀ ਜੀ, ਬਹੁਤ ਵਧੀਆ ਇਹਨਾਂ ਨੇ ਗੱਲ ਦੱਸੀ ਆਪਾਂ ਨੂੰ। ਤੇ ਹਰ ਬੰਦੇ ਨੂੰ ਇੰਨੀ ਹਿੰਮਤ ਰੱਖਣੀ ਚਾਹੀਦੀ ਹੈ, ਜਿਵੇਂ ਇਹਨਾਂ ਦੱਸਿਆ ਕਿ ਆਪਣਾ ਕਹਿੰਦੇ ਸਾਰਾ ਕੱਪੜੇ ਸੀਨ ਤੋਂ ਲੈ ਕੇ ਖਾਣ ਪੀਣ ਤੱਕ ਦਾ ਸਾਰਾ ਇਹ ਖੁਦ ਹੀ ਕੰਮ ਕਰਦੇ ਨੇ, ਘਰ ਦਾ ਸਾਫ਼ ਸਫਾਈ ਦਾ ਵੀ ਖੁਦ ਕਰਦੇ ਨੇ। ਸੋ ਆਪਾਂ ਮਾਤਾ ਜੀ ਦੇ ਕੋਲੋਂ ਬਹੁਤ ਕੁਝ ਜਾਣਿਆ ਵੀ ਕਿਵੇਂ ਇਹਨਾਂ ਨੇ ਜੀਵਨ ਇੱਥੋਂ ਤੱਕ ਬਤੀਤ ਕੀਤਾ, ਪਾਕਿਸਤਾਨ ਦੇ ਵਿੱਚੋਂ ਆ ਕੇ ਕਿਵੇਂ ਇਹਨਾਂ ਨੇ ਆਪਣੀ ਜੌਬ ਕੀਤੀ, ਆਪਣੇ ਬੱਚੇ ਪਾਲੇ, ਮੈਰਿਜ ਇਹਨਾਂ ਦੀ ਹੋਈ ਆ, ਸਾਰਾ ਇਹਨਾਂ ਨੇ ਆਪਾਂ ਨੂੰ ਚਾਨਣਾ ਪਾਇਆ। ਸੋ ਇਹ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਇਸ ਕਰਕੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ। ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਮਾਤਾ ਜੀ ਦੇ ਸਿਹਤ ਦਾ ਰਾਜ਼ ਜਾਣਾਂਗੇ ਕਿ ਇਹਨਾਂ ਦੀ ਆਵਾਜ਼ ਜਿਹੜੀ ਹੈ ਅਜੇ ਤੱਕ ਪੂਰੀ ਦਮਦਾਰ ਆਵਾਜ਼ ਆ, ਤੇ ਮਾਤਾ ਜੀ ਦੀ ਆਵਾਜ਼ ਦੇ ਵਿੱਚ ਦਮ ਵੀ ਬਹੁਤ ਆ ਤੇ ਆਵਾਜ਼ ਸੋਹਣੀ ਵੀ ਬਹੁਤ ਆ। ਇਹਨਾਂ ਨੇ ਮੈਨੂੰ ਪਹਿਲਾਂ ਗਾਣਾ ਵੀ ਸੁਣਾਇਆ ਤੇ ਆਪਾਂ ਚਲੋ ਤੁਹਾਨੂੰ ਵੀ ਤੋਕ ਲੈਣਾ। ਮਾਤਾ ਜੀ, ਤੁਸੀਂ ਕੈਮਰੇ ਦੇ ਸਾਹਮਣੇ ਵੀ ਬੋਲੋ।
ਡਾਚੀ ਵਾਲਿਆ ਮੋੜ ਮੁਹਾਰ ਵੇ, ਸੋਹਣੀ ਵਾਲਿਆ ਲੈ ਚੱਲ ਨਾਲ ਵੇ। ਤੇਰੀ ਡਾਚੀ ਦੇ ਗਲ ਵਿੱਚ ਟੱਲੀਆਂ ਵੇ, ਮੈਂ ਪੀਰ ਮਨਾਵਣ ਚੱਲੀ ਆਂ। ਸੁੱਖਾਂ ਸੁੱਖਨੀ ਆਂ ਤੇਰੀਆਂ ਲਾਲ ਵੇ, ਡਾਚੀ ਵਾਲਿਆ ਮੋੜ ਮੁਹਾਰ ਵੇ। ਤੇਰੀ ਡਾਚੀ ਦੇ ਚੁੰਮਨੀ ਆਂ ਪੈਰ ਵੇ, ਤੇਰੇ ਸਿਰ ਦੀ ਮੈਂ ਮੰਗਨੀ ਆਂ ਖੈਰ ਵੇ।
ਤੇ ਬਹੁਤ ਸੋਹਣੀ ਲੱਗੀ ਜੀ ਆਵਾਜ਼ ਵੀ, ਗਾਣਾ ਵੀ ਇਹਨਾਂ ਨੇ ਬਹੁਤ ਸੋਹਣਾ ਵਧੀਆ ਚੁਣਿਆ ਹੈ। ਤੇ ਚਲੋ ਆਪਾਂ ਗੱਲ ਨੂੰ ਅੱਗੇ ਕੰਟੀਨਿਊ ਰੱਖਦੇ ਹਾਂ। ਬਾਕੀ ਇਹਨਾਂ ਨੇ ਇੱਕ ਕਿਤਾਬ ਵੀ ਜਿਹੜੀ ਉਹ ਲਿਖੀ ਆ, ਇਹ ਵਾਲੀ ਕਿਤਾਬ ਆ, ਇਹਦੇ ਬਾਰੇ ਸਾਰੀ ਗੱਲਬਾਤ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਇਹ ਕੀ ਖਾਂਦੇ ਪੀਂਦੇ ਨੇ ਕਿ ਇਹ ਜਿੰਦਾ ਦਿਲੀ ਦੇ ਨਾਲ ਅਜੇ ਤੱਕ ਜੀ ਰਹੇ ਨੇ, ਇਕੱਲੇ ਹਿੰਮਤ ਕਹਿੰਦੇ ਮੈਂ ਕਰਕੇ ਰਹਿ ਰਹੀ ਹਾਂ, ਸਾਰਾ ਕੰਮ ਵੀ ਖੁਦ ਕਰਦੇ ਨੇ, ਕਿਵੇਂ ਸਾਰੀ ਦਿਹਾੜੀ ਸਰਵਾਈਵ ਕਰਦੇ ਨੇ, ਇਹ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਦੇਖਾਂਗੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਤੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਨੌਲੇਜ ਵਾਲੀ ਇਹ ਗੱਲ ਪਹੁੰਚ ਸਕੇ ਤੇ ਲੋਕ ਜਿਹੜੀ ਹਿੰਮਤ ਦੇ ਨਾਲ ਜੀ ਸਕਣ, ਜਿਹੜੇ ਆਪਣੇ ਜੀਵਨ ਦੀ ਆਸ ਛੱਡ ਚੁੱਕੇ ਨੇ ਕਿ ਅਸੀਂ ਹੁਣ ਕੁਝ ਨਹੀਂ ਕਰ ਸਕਦੇ। ਕੁਝ ਵੀ ਕਰਨ ਵਾਸਤੇ ਏਜ ਜ਼ਰੂਰੀ ਨਹੀਂ ਹੈਗੀ, ਤੁਸੀਂ ਕਿਸੇ ਵੀ ਏਜ ਦੇ ਵਿੱਚ ਕੁਝ ਵੀ ਕਰ ਸਕਦੇ ਹੋ। ਇਹਨਾਂ ਨੇ ਜਿਹੜੀ ਕਿਤਾਬ ਲਿਖੀ ਹੈ, ਇਹ ਇਹਨਾਂ ਨੇ ਬੜੀ ਆਪਣੀ ਵੱਡੀ ਉਮਰ ਦੇ ਵਿੱਚ ਲਿਖੀ ਹੈ। ਸੋ ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ। ਵੀਡੀਓ ਨੂੰ ਇੱਥੋਂ ਤੱਕ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਜਾਣਕਾਰੀ ਵਾਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਹਿੰਗੇ ਗੈਸ ਦੇ ਖਰਚੇ ਤੋਂ ਹੁਣ ਤੁਸੀਂ ਬਚ ਸਕਦੇ ਹੋ ਜੀ ਬੜੇ ਆਰਾਮ ਦੇ ਨਾਲ। ਤੇ ਦੂਜੀ ਗੱਲ ਹੈ ਜੀ, ਇਹਦੇ ਉੱਤੇ ਸਾਰੇ ਹੀ ਭਾਂਡੇ ਚੱਲਦੇ, ਚਾਹੇ ਉਹ ਮਿੱਟੀ ਦੀ ਤੌੜੀ ਹੋਵੇ ਤੇ ਚਾਹੇ ਲੋਹੇ ਦੀ ਕੜਾਈ ਹੋਵੇ, ਤੁਸੀਂ ਕਿਸੇ ਵੀ ਭਾਂਡੇ ਦਾ ਇਸਤੇਮਾਲ ਇਹਦੇ ਉੱਤੇ ਤੁਸੀਂ ਕਰ ਸਕਦੇ ਹੋ। ਬਾਕੀ ਇਹਨੂੰ ਆਪਾਂ ਇਸਤੇਮਾਲ ਕਿਵੇਂ ਕਰਨਾ, ਇਹ ਕਿੰਨੇ ਦਾ ਆ ਤੇ ਚਾਹੇ ਇਹ ਆਪਾਂ ਨੂੰ ਮਹਿੰਗਾ ਪੈਂਦਾ ਕਿ ਸਸਤਾ ਪੈਂਦਾ, ਬਿਜਲੀ ਦਾ ਖਰਚਾ ਤੇ ਨਹੀਂ ਓਵਰ ਜਾਂਦਾ, ਇਹ ਸਾਰੀ।